ਪੰਜਾਬ ਮਹਾਰਾਜਾ ਰਣਜੀਤ ਸਿੰਘ ਬਿਮਾਰ ਹੋ ਗਿਆ। ਉਹਦੇ ਇਲਾਜ ਦੇ ਵਾਸਤੇ ਇੱਕ ਅੰਗਰੇਜ਼ ਡਾਕਟਰ ਆਉਂਦਾ ਹੈ। ਉਸ ਅੰਗਰੇਜ਼ ਡਾਕਟਰ ਦਾ ਨਾਮ ਹੈ ਡਾਕਟਰ ਲਾਰੈਂਸ ਜੌਨ ਹੌਗਨਬਰਗਰ। ਅੰਗਰੇਜ਼ ਡਾਕਟਰ ਹੈ। ਅੰਗਰੇਜ਼ ਡਾਕਟਰ ਜਿਹੜਾ ਆਉਂਦਾ, ਉਹ ਹੈ ਕੌਣ? ਤੁਹਾਡੇ ਚੋਂ ਕੋਈ ਹੋਮੋਪੈਥੀ ਦੀ ਦਵਾਈ ਖਾਂਦਾ ਜੀ? ਹੋਮੋਪੈਥਿਕ ਦਵਾਈ ਕੋਈ ਖਾਂਦੇ ਹੋ? ਜਿਹੜੇ ਡਾਕਟਰ ਨੇ ਹੋਮੋਪੈਥਿਕ ਦਵਾਈਆਂ ਦੀ ਕਾਢ ਕੱਢੀ, ਉਹਦਾ ਨਾਮ ਸੀ ਡਾਕਟਰ ਹੈਨੀਮਨ। ਤੇ ਡਾਕਟਰ ਹੈਨੀਮਨ ਉਸ ਪਰਿਵਾਰ ਦਾ ਡਾਕਟਰ ਸੀ ਜਿਸ ਪਰਿਵਾਰ ਦੀ ਈਸਟ ਇੰਡੀਆ ਕੰਪਨੀ ਸੀ, ਜਿਨਨੇ ਹਿੰਦੁਸਤਾਨ ਤੇ ਰਾਜ ਕੀਤਾ। ਸੋ ਉਸ ਪਰਿਵਾਰ ਦੇ ਡਾਕਟਰ ਦਾ ਚੇਲਾ ਰਣਜੀਤ ਸਿੰਘ ਦੇ ਕੋਲ ਸਾਜ਼ਿਸ਼ ਦੇ ਨਾਲ ਭੇਜਿਆ ਗਿਆ, ਜਿਹੜਾ ਰਣਜੀਤ ਸਿੰਘ ਨੂੰ ਦਵਾਈ ਦੇ ਵਿੱਚ ਮਿਊਰੇਟ ਤੇ ਆਰਸੈਨਿਕ ਐਸੀਟੇਟ, ਜਿਹਨੂੰ ਤੁਸੀਂ ਸੰਖੀਆ ਤੇ ਮਾਰਿਆ ਹੋਇਆ ਪਾਰਾ ਕਹਿੰਦੇ ਜੋ, ਦਿੰਦਾ ਹੈ। ਰਣਜੀਤ ਸਿੰਘ ਤੇ ਨਪੋਲੀਅਨ ਬੋਨਾਪਾਰਟ ਇਹ ਆਪਣੀ ਮੌਤ ਤੇ ਨਹੀਂ ਮਰੇ, ਮਾਰੇ ਗਏ ਨੇ ਜਹਿਰ ਦੇ ਕੇ। ਬਿਮਾਰ ਜ਼ਰੂਰ ਹੋਏ ਤੇ ਜਦੋਂ ਡਾਕਟਰ ਹੀ, ਜਦੋਂ ਮਾਂ ਹੀ ਜ਼ਹਿਰ ਦੇਵੇ ਤੇ ਪੁੱਤ ਨੂੰ ਕਿਹਨੇ ਬਚਾਉਣਾ? ਜਦੋਂ ਡਾਕਟਰ ਦਵਾਈ ਦੇ ਰਾਹੀਂ ਜ਼ਹਿਰ ਦੇ ਰਿਹਾ ਤੇ ਜਿਹੜੀਆਂ ਉਹਦੀਆਂ ਉੱਥੇ ਗੋਲੀਆਂ ਨੇ, ਜਿਹੜੀਆਂ ਦਾਸੀਆਂ ਨੇ, ਉਹ ਹੱਥੀਂ ਦਵਾਈ ਦੇ ਰਹੀਆਂ ਨੇ ਤੇ ਦਵਾਈ ਦੇ ਵਿੱਚ ਨਾਲ ਜ਼ਹਿਰ ਹੈ। ਰਣਜੀਤ ਸਿੰਘ ਦੀ ਹੌਲੀ ਹੌਲੀ ਮੌਤ ਹੋਈ। ਹੁਣ ਅਗਲਾ ਸਵਾਲ ਫਿਰ ਸਿੱਖਾਂ ਤੇ ਸੁੱਟਿਆ ਜਾਂਦਾ ਹੈ, ਜੇ ਰਣਜੀਤ ਸਿੰਘ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਸੀ, ਉਹਦੇ ਸੰਸਕਾਰ ਦੇ ਸਮੇਂ ਗਿਆਰਾਂ ਰਾਣੀਆਂ ਸਤੀ ਕਿਉਂ ਹੋਈਆਂ? ਕੀਤਾ ਜਾਂਦਾ ਸਾਡੇ ਤੇ ਸਵਾਲ ਨਾ, ਗਿਆਰਾਂ ਰਾਣੀਆਂ ਸਤੀ ਹੋਈਆਂ। ਹੁਣ ਇੱਕ ਸਵਾਲ, ਕਦੀ ਮੈਂ ਆਰੰਭ ਚ ਕਿਹਾ ਸੀ ਹਰ ਗੱਲ ਨੂੰ ਸੋਚਣ ਦਾ ਯਤਨ ਕਰੋ, ਕਦੀ ਸੋਚਿਆ ਮਹਿਤਾਬ ਕੌਰ ਸਤੀ ਨਾ ਹੋਈ, ਚੰਦ ਕੌਰ ਸਤੀ ਨਾ ਹੋਈ, ਦਇਆ ਕੌਰ ਸਤੀ ਨਾ ਹੋਈ, ਜਿੰਦਾਂ ਸਤੀ ਨਾ ਹੋਈ, ਜਿਨ੍ਹਾਂ ਨੇ ਰਣਜੀਤ ਸਿੰਘ ਦੇ ਪੁੱਤ ਜੰਮੇ ਆ, ਉਹ ਤੇ ਕੋਈ ਨਾਲ ਸਤੀ ਨਾ ਹੋਈ? ਤੇ ਜਿਹੜੀਆਂ ਡੋਗਰਿਆਂ ਨੇ ਲਿਆ ਕੇ ਦਰਬਾਰ 'ਚ ਰੱਖੀਆਂ ਸੀ, ਉਹਨਾਂ ਨੂੰ ਬਹੁਤਾ ਪਿਆਰ ਸੀ ਰਣਜੀਤ ਸਿੰਘ ਦੇ ਨਾਲ, ਉਹ ਕਿਉਂ ਸਤੀ ਹੋਈਆਂ? ਲਤੀਫ ਨੂੰ ਪੜੋ, ਹਿਸਟਰੀ ਆਫ ਪੰਜਾਬ ਉਰਦੂ ਦੇ ਵਿੱਚ, ਉਹਦਾ ਆਖਰੀ ਚੈਪਟਰ ਰਣਜੀਤ ਸਿੰਘ ਦੇ ਬਾਰੇ ਕਹਿੰਦਾ, ਜਦੋਂ ਰਣਜੀਤ ਸਿੰਘ ਨੂੰ ਚਿਖਾ ਦੇ ਉੱਪਰ ਰੱਖਣ ਲਈ ਲਿਜਾਇਆ ਜਾ ਰਿਹਾ ਸੀ ਤੇ ਜਿਹੜੀਆਂ ਗੋਲੀਆਂ ਨੇ ਸਤੀ ਹੋਣੀਆਂ ਸੀ, ਉਹਨਾਂ ਦੇ ਸਾਹਮਣੇ ਦੋ ਦੋ ਸਿਪਾਹੀ ਸ਼ੀਸ਼ਾ ਫੜ ਕੇ ਤੁਰ ਰਹੇ ਸੀ। ਕਿਉਂ ਜੀ? ਉਹਦੇ ਸਾਹਮਣੇ ਸ਼ੀਸ਼ਾ ਲੈ ਕੇ ਕਿਉਂ ਤੁਰ ਰਹੇ ਸੀ? ਕਿਸੇ ਨੇ ਪੁੱਛਿਆ ਵੀ ਕਿਉਂ ਤੁਰ ਰਹੇ ਨੇ? ਇਸ ਕਰਕੇ ਕਿ ਇਹਨਾਂ ਦੀ ਅੱਖ 'ਚੋਂ ਅੱਥਰੂ ਨਹੀਂ ਡਿੱਗਣਾ ਚਾਹੀਦਾ, ਇਹ ਮਰਜ਼ੀ ਨਾਲ ਚਿਖਾ ਦੇ ਉੱਪਰ ਸਤੀ ਹੋਣ, ਸ਼ਹੀਦ ਹੋਣ ਜਾ ਰਹੀਆਂ ਨੇ। ਨਹੀਂ, ਇਹ ਉਹ ਗਿਆਰਾਂ ਗੋਲੀਆਂ ਸੀ ਜਿਨ੍ਹਾਂ ਦੇ ਰਾਹੀਂ ਡੋਗਰਿਆਂ ਨੇ ਤੇ ਉਸ ਡਾਕਟਰ ਨੇ ਰਣਜੀਤ ਸਿੰਘ ਨੂੰ ਜ਼ਹਿਰ ਦਿੱਤਾ ਤੇ ਉਹਨਾਂ ਨੂੰ ਨਾਲ ਸਤੀ ਕਰਕੇ ਸਬੂਤ ਖਤਮ ਕਰਨੇ ਸੀ। ਸ਼ੀਸ਼ੇ ਇਸ ਕਰਕੇ ਅੱਗੇ ਸੀ ਕਿ ਕਿਤੇ ਅੱਖ ਦਾ ਇਸ਼ਾਰਾ ਕਿਸੇ ਸਿੱਖ ਜਰਨੈਲ ਨੂੰ ਜਾਂ ਸਿਪਾਹੀ ਨੂੰ ਨਾ ਕਰ ਦੇਣ ਕਿ ਗੱਲ।